ਕਰੀ ਚਲੋ ਗੱਲ, ਕੋਈ ਨਹੀਂ। ਹਾਲ ਚਾਲ ਹੀ ਪੁੱਛੀ ਚਲੋ ਭਾਵੇਂ।
ਮੇਲੇ ਬਾਰੇ।
ਮੇਲੇ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪਰਸੋਂ ਇੱਕ ਮੀਟਿੰਗ ਅਸੀਂ ਪਹਿਲੀ ਮੀਟਿੰਗ ਕੀਤੀ ਸੀ, ਜਿਸ 'ਚ ਕਮੇਟੀਆਂ ਜਿੰਨੀਆਂ ਵੀ ਉੱਥੇ ਪ੍ਰਬੰਧ ਕਰਨ ਵਾਲੇ ਗੋਦੜੀ ਸਾਹਿਬ, ਬਹੁਤ ਸਾਰੇ ਲੋਕ ਉਹਦੇ 'ਚ ਆਏ ਸੀ। ਕੱਲ੍ਹ ਖਬਰ ਵੀ ਲੱਗੀ ਸੀ। ਹੁਣ ਫਿਰ ਉਦੋਂ ਬਾਅਦ ਦੋ ਮੀਟਿੰਗਾਂ ਮੇਲੇ ਤੋਂ ਪਹਿਲਾਂ ਫਿਰ ਅਸੀਂ ਕਰ ਲੈਂਦੇ ਹੁੰਦੇ ਹਾਂ ਚਾਹ ਕੇ ਜਮਾਂ ਲਾਸਟ ਮੂਮੈਂਟ ਤੱਕ। ਉਹ ਸਭ ਦੀ ਤਿਆਰੀ ਪੁੱਛ ਲਈਏ, ਕੋਈ ਕਮੀ ਪੇਸ਼ੀ ਤੇ ਹੋਰ ਕਰ ਰਹੇ ਆ ਲੰਗਰ 'ਚ ਤੇ ਉੱਥੇ ਗੁਰਦੁਆਰਾ ਗੋਦੜੀ ਸਾਹਿਬ ਤੇ ਉਹਨਾਂ ਦੇ ਸੁਝਾਅ ਬੜੇ ਕੀਮਤੀ ਸੀਗੇ।
ਵੈਸੇ ਤੁਸੀਂ ਪ੍ਰੈਸ ਵਾਲੇ ਹੋ, ਤੁਸੀਂ ਤੇ ਬਾਬਾ ਫਰੀਦ ਆਗਮਨ ਪੁਰਬ ਬਾਰੇ ਕੋਈ ਤੁਸੀਂ ਸਾਡੇ ਕੋਲ ਤਾਂ ਇੰਟਰਵਿਊ ਲੈ ਰਹੇ ਹੋ, ਗੱਲਬਾਤ ਕਰ ਰਹੇ ਹੋ।
ਰੈਡੀ ਦੱਸ ਦਿਓ।
ਸਟਾਰਟਿੰਗ ਹੈ।
ਹਾਂਜੀ, ਮੇਲਾ 2025 ਆ ਰਿਹਾ ਹੈ, ਕੀ ਤਿਆਰੀਆਂ ਜੀ, ਕਿਸ ਤਰ੍ਹਾਂ ਦੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਲੇ ਦੀ ਤਿਆਰੀਆਂ ਉਸੇ ਰੂਪ 'ਚ ਹੀ ਹੋ ਰਹੀਆਂ ਜਿਵੇਂ ਅਸੀਂ ਹਰ ਸਾਲ ਕਰਦੇ ਹਾਂ। ਔਰ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਦੇ ਦੇਹਾਂਤ ਤੋਂ ਬਾਅਦ ਇਹ ਦੂਜਾ ਮੇਲਾ ਹੈ। ਤੇ ਮੇਲਾ 19 ਤਰੀਕ ਨੂੰ ਸ਼ੁਰੂ ਹੋਊਗਾ ਸੁਖਮਨੀ ਸਾਹਿਬ ਦੇ ਪਾਠ ਨਾਲ, ਤੇ 23 ਤਰੀਕ ਨੂੰ ਟਿੱਲਾ ਬਾਬਾ ਫਰੀਦ ਤੋਂ ਨਗਰ ਕੀਰਤਨ ਨਿਕਲੇਗਾ ਤੇ ਉਹ ਗੁਰਦੁਆਰਾ ਗੋਦੜੀ ਸਾਹਿਬ ਧਾਰਮਿਕ ਦੀਵਾਨ ਜਿਹੜੇ ਲੱਗਦੇ ਆ, ਉੱਥੇ ਪਹੁੰਚੂਗਾ।
ਕਿਹੜੇ ਕਿਹੜੇ ਬੰਦੇ ਸਨਮਾਨਿਤ ਕਰ ਰਹੇ ਹੋ?
ਸਨਮਾਨਿਤ ਵਾਸਤੇ ਅਸੀਂ ਕੱਲ੍ਹ ਅਰਜ਼ੀਆਂ ਮੰਗੀਆਂ, 10 ਤਰੀਕ ਤੱਕ ਸਾਡੇ ਕੋਲੇ ਅਰਜ਼ੀਆਂ, ਅਸੀਂ ਤਰੀਕ ਦਿੱਤੀ ਹੈ ਲਾਸਟ 10 ਸਤੰਬਰ ਤੱਕ, ਤੇ ਫਿਰ ਸਾਡੀ ਕਮੇਟੀ ਬਹਿ ਕੇ ਫੈਸਲਾ ਕਰੂਗੀ। ਤੇ ਹਰ ਸਾਲ ਦੀ ਤਰ੍ਹਾਂ ਇੱਕ ਤਾਂ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਜਿਹੜਾ ਦਿੰਦੇ, ਉਹਦੇ ਵਾਸਤੇ ਇੰਡੀਵਿਜੂਅਲੀ ਜਾਂ ਕੋਈ ਸੰਸਥਾਵਾਂ ਕੋਈ ਵੀ ਅਰਜ਼ੀ ਦੇ ਸਕਦੀ ਹੈ, ਦੇ ਸਕਦੇ ਹਨ, ਪਰ ਉਹਨਾਂ ਨੂੰ ਕੋਈ ਵੀ ਦੋ ਬੰਦੇ ਜ਼ਰੂਰ ਨੋਮੀਨੇਟ ਕਰਨਗੇ, ਉਹ ਅਰਜ਼ੀ ਐਕਸੈਪਟ ਹੋਊਗੀ। ਆਪਦਾ ਜੋ ਉਹਨਾਂ ਨੇ ਸਮਾਜ ਸੇਵਾ 'ਚ ਕੰਮ ਕੀਤਾ, ਉਹ ਡਿਟੇਲ 'ਚ ਸਾਨੂੰ ਸਾਰਾ ਆਪਦਾ ਉਹ ਜੋ ਰਿਕਾਰਡ ਆ ਉਹ ਦੇਣਗੇ। ਤੇ ਦੂਜਾ ਅਵਾਰਡ ਜਿਹੜਾ ਅਸੀਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਸੀ ਖਾਲਸਾ ਜੀ ਦੇ ਦੇਹਾਂਤ ਤੋਂ ਬਾਅਦ, ਉਹ ਬਾਬਾ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ ਆ। ਤੇ ਉਹਦੇ ਵਾਸਤੇ ਵੀ ਅਸੀਂ ਅਰਜ਼ੀਆਂ ਮੰਗੀਆਂ, ਜਿਹਦੇ ਸਾਹਿਤ, ਕਲਾ ਜਾਂ ਕੋਈ ਹੋਰ ਇਸ ਇਲਾਕੇ 'ਚ ਕਿਸੇ ਵੀ ਖੇਤਰ 'ਚ ਕਿਸੇ ਨੇ ਕੋਈ ਨਾਮਣਾ ਖੱਟਿਆ ਹੋਊਗਾ, ਉਹਦੇ ਵਾਸਤੇ ਵੀ ਅਰਜ਼ੀਆਂ ਮੰਗੀਆਂ।
ਐਤਕੀਂ ਧਾਰਮਿਕ ਪ੍ਰੋਗਰਾਮਾਂ ਦੀ ਰੂਪਰੇਖਾ ਕੀ ਰਹੂਗੀ?
ਰੂਪਰੇਖਾ ਧਾਰਮਿਕ ਪ੍ਰੋਗਰਾਮ ਦੀ ਇਹੀ ਹੈ, ਹਰ ਸਾਲ ਦੀ ਤਰ੍ਹਾਂ ਕੀਰਤਨ ਦਰਬਾਰ ਹੋਣਗੇ ਤੇ ਅਸੀਂ ਬਹੁਤ ਅੱਛੇ ਰਾਗੀ ਕੀਤੇ ਆ, ਬਹੁਤ ਹੀ ਜਲਦੀ ਪੋਸਟਰ ਲੱਗ ਜਾਣਗੇ ਉਹਨਾਂ ਦੇ ਸ਼ਹਿਰ 'ਚ।
ਸਨਮਾਨਿਤ ਕੀਤੀ ਰਾਸ਼ੀ ਓਨੀ ਹੈ ਜਾਂ ਵਧਾਈ ਹੈ ਜਾਂ ਘਟਾਈ?
ਨਹੀਂ, ਰਾਸ਼ੀ ਓਨੀ ਹੈ। ਬਾਬਾ ਫਰੀਦ ਜਿਹੜਾ ਸਮਾਜ ਸੇਵੀ ਅਵਾਰਡ ਆ, ਉਹਦੀ 1 ਲੱਖ ਰੁਪਈਆ ਹੈ ਤੇ ਜਿਹੜਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ ਆ, ਜਿਹੜੇ ਸਾਡੇ ਫਾਊਂਡਰ ਚੇਅਰਮੈਨ ਸੀ, ਉਹਨਾਂ ਦੀ 50,000 ਹੈ।
ਪੰਜਾਬ ਵਿੱਚ ਕਿੱਥੋਂ ਵੀ ਕੋਈ ਕਰ ਸਕਦਾ ਅਪਲਾਈ?
ਲੋਕਲ ਵੀ ਕਰ ਸਕਦੇ ਆ, ਪੰਜਾਬ 'ਚੋਂ ਵੀ ਕਰ ਸਕਦੇ ਆ। ਜ਼ਿਆਦਾ ਦੇਖਾਂਗੇ ਕੋਈ ਆਪਦੇ ਇਲਾਕੇ ਦਾ ਹੋਵੇ ਤਾਂ ਬਹੁਤ ਵਧੀਆ, ਪਰ ਪੂਰੇ ਪੰਜਾਬ, ਉਹਦੀ ਵੀ ਜੁਰਿਡਿਕਸ਼ਨ ਪੰਜਾਬ ਹੈ, ਇਹਦੀ ਵੀ ਜੁਰਿਡਿਕਸ਼ਨ ਪੰਜਾਬ ਹੈ।
ਹੁਣ ਤੱਕ ਕਿੰਨੇ ਕੁ ਦਿੱਤੇ ਜਾ ਚੁੱਕੇ ਅਵਾਰਡ?
ਹੁਣ ਦੇਖ ਲਓ, ਅਸੀਂ ਡਿਟੇਲ ਚਾਹੀਦੀ ਹੈ ਤਾਂ ਮੂੰਗੀਆ ਸਾਹਿਬ ਆਏ ਹੋ, ਤੁਹਾਡੇ ਕੋਲੇ ਲਿਸਟ ਇਹਨਾਂ ਨੂੰ ਦੇ ਦਿੰਦੇ ਹਾਂ। ਕਿਉਂਕਿ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਦੇ ਜਿਉਂਦੇ ਜੀ ਅਸੀਂ ਇਮਾਨਦਾਰੀ ਵਾਲਾ ਅਵਾਰਡ ਬੰਦ ਕਰਤਾ। ਪਹਿਲਾਂ ਬਾਬਾ ਫਰੀਦ ਅਵਾਰਡ ਫਾਰ ਓਨੈਸਟੀ ਦਿੰਦੇ ਸੀਗੇ ਤੇ ਭਗਤ ਪੂਰਨ ਸਿੰਘ ਜੀ ਦੇ ਨਾਂ ਤੇ ਅਸੀਂ ਦਿੰਦੇ ਸੀਗੇ ਬਾਬਾ ਫਰੀਦ ਸਮਾਜ ਸੇਵੀ ਅਵਾਰਡ। ਤੇ ਲੇਕਿਨ ਇਮਾਨਦਾਰੀ ਵਾਲਾ ਜਿਹੜਾ ਅਵਾਰਡ ਸੀ ਨਾ, ਉਹਦੇ 'ਚ ਬਹੁਤ ਸਾਰੀਆਂ ਦਿੱਕਤਾਂ ਬਾਅਦ 'ਚ ਆਉਂਦੀਆਂ ਸੀ, ਲੋਕੀ ਕਿੰਤੂ ਪਰੰਤੂ ਕਰਦੇ ਸੀ। ਅੱਗੇ ਵੀ ਤੁਹਾਨੂੰ ਦੱਸਿਆ ਕਿ ਇਮਾਨਦਾਰੀ ਕਿਸੇ ਦੀ ਤਸਦੀਕ ਨਹੀਂ ਕੀਤੀ ਜਾ ਸਕਦੀ। ਇਹ ਬੰਦਾ ਜਿਹੜਾ ਨਾ, ਇਹ ਤਾਂ ਤੁਰਿਆ ਜਾਂਦਾ ਸਾਧ ਹੈ ਤੇ ਤੁਰਿਆ ਜਾਂਦਾ ਠੱਗ ਹੈ। ਤੇ ਕੁਰਸੀ ਤੇ ਬਹਿ ਕੇ ਤੁਸੀਂ ਪੈਸੇ ਭਾਵੇਂ ਨਹੀਂ ਲੈਂਦੇ, ਕਿਸੇ ਆਪਦੇ ਨੀਅਰ ਡੀਅਰ ਨੂੰ ਫਾਇਦਾ ਦਿਓ, ਕਿਸੇ ਨੂੰ ਬਾਈਪਾਸ ਕਰਕੇ ਨੌਕਰੀ ਕਰ ਦਿਓ, ਕਿਸੇ ਦੀ ਮੈਰਿਟ ਇਗਨੋਰ ਕਰੋ, ਜਾਂ ਕੋਈ ਫੈਸਲਾ ਅਦਾਲਤੀ ਹੋਵੇ ਉਹ ਕਿਸੇ ਦੇ ਦੂਜੇ ਪ੍ਰੈਸ਼ਰ ਥੱਲੇ ਹੱਕ 'ਚ ਕਰ ਦਿਓ, ਕਿਸੇ ਦੀ ਬਦਲੀ ਹੱਕ 'ਚ ਕਰ ਦਿਓ, ਹੈਂ, ਕਿਸੇ ਦਾ ਪਰਚਾ ਕੱਟ ਦਿਓ ਨਜਾਇਜ਼ ਆਪਦੇ ਆਕਿਆਂ ਤੇ ਕਹੇ ਤੇ, ਉਹ ਵੀ ਤਾਂ ਬੇਈਮਾਨੀ ਹੈ ਨਾ। ਇਸ ਕਰਕੇ ਉਹ ਅਵਾਰਡ ਅਸੀਂ ਬੰਦ ਕਰਤਾ ਸੀਗਾ। ਤੇ ਬਹੁਤ ਨਾਮੀ ਹਸਤੀਆਂ ਉਹਦੇ 'ਚ ਸਾਡੇ ਤੋਂ ਸਨਮਾਨ ਹੋ ਚੁੱਕੀਆਂ। ਅਸੀਂ ਉਹ ਆਪਦੇ ਜਣੇ ਉਦੋਂ ਪੂਰਾ ਰਿਕਾਰਡ ਜਿਹੜੀ ਛਾਣਬੀਣ ਜਿੰਨੀ ਕਰ ਸਕਦੇ ਸੀਗੇ ਕੀਤੀ ਹੈ। ਫਿਰ ਵੀ ਕਦੇ ਨਾ ਕਦੇ ਕੋਈ ਨਾ ਕੋਈ ਉਹਦੇ 'ਚ ਦਿੱਕਤ ਆਈ ਹੈ।
ਨਹੀਂ, ਆ ਨਾਲ ਹੋ ਜੀ।
ਅਪਲਾਈ ਕਰਨੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 21ਵੀਂ ਸਦੀ, 12ਵੀਂ ਸਦੀ ਦੇ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ, ਜੋ ਕਿ 23 ਸਤੰਬਰ ਨੂੰ ਆਗਮਨ ਜਿਹੜਾ ਹੋਇਆ ਸੀਗਾ 12ਵੀਂ ਸਦੀ 'ਚ, ਤੇ 21ਵੀਂ ਸਦੀ ਦੇ ਵਿੱਚ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਜਿਹੜੇ ਸਾਡੇ ਚੇਅਰਮੈਨ ਸੀ, ਉਹਨਾਂ ਨੇ ਇਹ ਸ਼ੁਰੂਆਤ ਉਹਨਾਂ ਦੀ ਯਾਦ ਵਿੱਚ ਇਹ ਆਗਮਨ ਪੁਰਬ ਮਨਾਉਣਾ ਸ਼ੁਰੂ ਕੀਤਾ। ਐਤਕੀ ਸਾਡਾ 56ਵਾਂ ਇਹ ਸਮਾਗਮ ਹੋਣ ਜਾ ਰਿਹਾ ਤੇ ਅਸੀਂ ਸ਼ਰਧਾ ਅਤੇ ਸ਼ਰਧਾ ਪੂਰਵਕ ਸ਼ਹਿਰ ਦੀ ਸਹਿਯੋਗ ਦਾ, ਸੰਗਤਾਂ ਦੇ ਸਹਿਯੋਗ ਨਾਲ ਮਨਾਉਣ ਜਾ ਰਹੇ ਹਾਂ। ਇਹ 19 ਤਰੀਕ ਤੋਂ ਲੈ ਕੇ 23 ਤਰੀਕ ਤੱਕ ਮਨਾਇਆ ਜਾਏਗਾ, ਜਿਸ ਦੇ ਵਿੱਚ ਕਥਾਵਾਚਕ ਅਤੇ ਕੀਰਤਨੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। 19, 20 ਨੂੰ ਦਾ ਟਿੱਲਾ ਬਾਬਾ ਫਰੀਦ ਹੋਏਗਾ ਪ੍ਰੋਗਰਾਮ। 21 ਨੂੰ ਸ਼੍ਰੀ ਅਖੰਡ ਪਾਠ ਸਾਹਿਬ ਉੱਥੇ ਆਰੰਭ ਹੋਣਗੇ ਟਿੱਲਾ ਬਾਬਾ ਫਰੀਦ ਸਾਹਿਬ ਵਿਖੇ, ਤੇ 21 ਰਾਤ ਨੂੰ ਕਥਾ ਦਰਬਾਰ ਹੋਏਗਾ ਗੁਰਦੁਆਰਾ ਗੋਦੜੀ ਸਾਹਿਬ। 22 ਨੂੰ ਵੀ ਕੀਰਤਨ ਅਤੇ ਕਥਾ ਕੀਰਤਨ ਦਰਬਾਰ ਹੋਏਗਾ, ਮਹਾਨ ਕੀਰਤਨ ਦਰਬਾਰ ਹੋਏਗਾ। 23 ਤਰੀਕ ਨੂੰ ਸਵੇਰੇ 9 ਵਜੇ ਅਖੰਡ ਪਾਠ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਗੋਦੜੀ ਸਾਹਿਬ ਵਿਖੇ 1 ਵਜੇ ਪਹੁੰਚੇਗਾ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਚੱਲੇਗਾ। ਤੇ ਇਸ ਜਿਹੜਾ 23 ਤਰੀਕ ਨੂੰ ਇੱਕ ਦੋ ਅਵਾਰਡ ਦਿੱਤੇ ਜਾਣੇ ਹਨ, ਇੱਕ ਇਮਾਨਦਾਰੀ ਅਵਾਰਡ, ਇੱਕ ਯਾਨੀ ਕਿ ਸਮਾਜ ਸੇਵੀ ਅਵਾਰਡ ਤੇ ਇੱਕ ਸਰਦਾਰ ਇੰਦਰਜੀਤ ਖਾਲਸਾ ਦੀ ਯਾਦ, ਜਿਹੜਾ ਕਿ ਪਿਛਲੇ ਸਾਲ ਸ਼ੁਰੂ ਕੀਤਾ ਗਿਆ, ਉਹ ਦਿੱਤਾ ਜਾਏਗਾ। ਇਹ ਅਵਾਰਡ ਦੇਣ ਵਾਸਤੇ ਅਸੀਂ ਕੱਲ੍ਹ ਐਪਲੀਕੇਸ਼ਨਾਂ ਅਖਬਾਰ 'ਚ ਮੰਗ ਲਈਦੀਆਂ। ਸਾਰੇ ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਜਿਹੜਾ ਕਿ ਕਰਦੇ ਹਨ, ਉਹ ਆ ਸਕਦੇ ਹਨ, ਅਪਲਾਈ ਕਰ ਸਕਦੇ ਹਨ। ਇਹ 10 ਸਤੰਬਰ ਤੱਕ ਇਹ ਜਿਹੜੀ ਕਿ ਬਾਬਾ ਫਰੀਦ ਪਬਲਿਕ ਸਕੂਲ ਦੇ ਵਿੱਚ ਜਿਹੜਾ ਆਫਿਸ ਹੈਗਾ, ਉਹਦੇ ਵਿੱਚ ਪਹੁੰਚਾਇਆ ਜਾਣ। ਉਸ ਤੋਂ ਬਾਅਦ ਅਸੀਂ ਅੱਛੇ ਤਰੀਕੇ ਨਾਲ ਇਹਨੂੰ ਸਾਰਾ ਘੋਖ ਕੇ ਤੇ ਉਹ ਅਵਾਰਡ ਡਿਕਲੇਅਰ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।